ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਇੱਕ ਤੇ sandeep Singh sunny ਦੀ ਮੈਡੀਕਲ ਰਿਪੋਰਟ ਆ ਗਈ ਹੈ, ਘੁੰਮਣ ਬ੍ਰਦਰਜ਼ ਨੇ ਪੂਰੀ ਡਿਟੇਲ ਦੇ ਨਾਲ ਜਾਣਕਾਰੀ ਦਿੱਤੀ ਹੈ ਵੀ ਕਿੱਦਾਂ ਤਸ਼ੱਦਦ ਕੀਤਾ ਗਿਆ, ਇਹਦੇ ਉੱਤੇ ਚਰਚਾ ਕਰਾਂਗੇ। ਦੂਜੇ ਪਾਸੇ ਸੂਬਾ ਸਿੰਘ ਆ ਜਿਹੜਾ ਇੰਸਪੈਕਟਰ ਜਿਹਦੀ ਮੌਤ ਹੋ ਗਈ ਹੈ, ਇਹਦੇ ਪਿੰਡ ਕਿਸੇ ਨੇ ਫੋਨ ਕਰਕੇ ਵਿਦੇਸ਼ ਤੋਂ ਇਹ ਗੱਲ ਕਹੀ ਆ ਗ੍ਰੰਥੀ ਸਿੰਘ ਨੂੰ, ਜਿਹੜੇ ਇਹਨਾਂ ਦੇ ਪਿੰਡ ਸਿੰਘ ਸਭਾ ਗੁਰਦੁਆਰਾ ਵਾ, ਬਈ ਇਹਨਾਂ ਦੀ ਨਾ ਤੇ ਅਰਦਾਸ ਕਰਨੀ ਆ, ਨਾ ਇਹਨਾਂ ਦਾ ਜਿਹੜਾ ਵਾ ਤੁਸੀਂ ਅਲਾਣੀਆਂ ਦਾ ਪਾਠ ਕਰਨਾ, ਇਹ ਵੀ ਤੁਹਾਤੋਂ ਸਮਝਦੇ ਆ। ਤੀਜੀ ਵੱਡੀ ਗੱਲ ਇਹ ਆ ਵੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਲੰਘੇ ਦਿਨੀ ਕਿਸੇ ਦੇ ਨਾਲ ਮੁਲਾਕਾਤ ਕਰਦੇ ਆ, ਪਬਲਿਕ ਦੇ ਵਿੱਚ ਮੁਲਾਕਾਤ ਹੁੰਦੀ ਹੈ, ਪਰ ਉਸ ਗੱਲ ਨੂੰ ਬਹੁਤ ਵੱਡਾ ਬਣਾ ਲਿਆ ਜਾਂਦਾ ਵੀ ਕਿਸੇ RSS ਆਗੂ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ, ਜਿਹੜੇ ਪੁਨਰ ਸੁਰਜੀਤ akali dal ਦੇ ਪ੍ਰਧਾਨ ਆ, ਉਹਨਾਂ ਨੇ ਮੁਲਾਕਾਤ ਕੀਤੀ ਹੈ ਤੇ ਇਹ ਮਾਮਲਾ ਜਿਹੜਾ ਹੌਲੀ-ਹੌਲੀ ਤੂਲ ਫੜਦਾ ਜਾ ਰਿਹਾ। ਚੌਥਾ ਮਾਮਲਾ ਇਹ ਹੈ ਵੀ ਆਖਰਕਾਰ ਪੰਜਾਬ ਸਰਕਾਰ ਦੀ ਬਾਂਹ ਜਿਹੜੀ ਆ ਉਹ ਕੇਂਦਰ ਸਰਕਾਰ ਨੇ ਫੜ ਲਈ ਹੈ, ਉਹਨਾਂ ਨੇ ਇਹ ਗੱਲ ਮੰਨ ਲਈ ਹੈ ਆਖਰਕਾਰ ਅੱਖੀ ਵੇਖ ਕੇ ਆਪਣੇ ਬੰਦੇ ਭੇਜ ਕੇ ਪ੍ਰਧਾਨ ਮੰਤਰੀ ਸਾਹਿਬ ਆਪ ਵੀ ਗੇੜਾ ਮਾਰ ਗਏ ਵੀ ਵਾਕਿਆ ਹੀ ਪੰਜਾਬ ਦਾ ਨੁਕਸਾਨ ਹੋਇਆ ਤੇ ਅਸੀਂ ਕੋਈ ਵੱਡਾ ਪੈਕੇਜ ਜਾਂ ਕੁਝ ਮੋਟੀ ਰਕਮ ਜਿਹੜੀ ਆ ਉਹ ਪੰਜਾਬ ਨੂੰ ਦਿਆਂਗੇ ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਇਹਦੀ ਭਰਪਾਈ ਹੋ ਸਕੇ। ਪਰ ਸਭ ਤੋਂ ਪਹਿਲਾਂ ਜਿਹੜੀ ਆ ਹੁਣੇ ਕੁਝ ਦੇਰ ਪਹਿਲਾਂ sandeep Singh sunny ਦੀ ਮੈਡੀਕਲ ਰਿਪੋਰਟ ਆਈ ਆ ਤੇ ਇਹਦੇ ਨਾਲ ਹੀ ਉਹ ਜਿਹੜਾ ਫੋਨ ਆਇਆ, ਇਹਦੇ ਬਾਰੇ ਦੱਸਿਓ।
ਪਹਿਲੀ ਗੱਲ ਤੇ ਆ ਵੀ ਸੰਦੀਪ ਸਿੰਘ ਸੰਨੀ ਦਾ ਤੇ ਜਿਹੜਾ ਹੈਗਾ ਸੀ ਸੂਬਾ ਸਿੰਘ ਦਾ ਮਾਮਲਾ ਇਹ 10 ਸਤੰਬਰ ਨੂੰ ਵਾਪਰਦਾ ਵਾ ਤੇ 14 ਸਤੰਬਰ ਨੂੰ ਬਕਾਇਦਾ ਤੌਰ ਤੇ ਕੋਰਟ ਆਰਡਰ ਕਰ ਦਿੰਦੀ ਆ ਵੀ ਇਸ ਬੰਦੇ ਦਾ ਇਮੀਡੀਏਟਲੀ ਮੈਡੀਕਲ ਕਰਾ ਕੇ ਤੇ ਇੱਕ ਬੋਰਡ ਕੋਲੋਂ 6 ਮੈਂਬਰੀ ਬੋਰਡ ਕੋਲੋਂ ਕਰਾਇਆ ਜਾਵੇ ਤੇ ਕਰਵਾ ਕੇ ਤੇ ਇਹਨਾਂ ਨੂੰ ਜਿਹੜਾ ਵਾ ਉਹ ਰਿਪੋਰਟ ਜਿਹੜੀ ਆ ਸੰਬੰਧਿਤ ਅਥਾਰਟੀ ਦੇ ਹਵਾਲੇ ਕੀਤੀ ਜਾਵੇ। ਦੂਸਰੀ ਚੀਜ਼ ਇਹਨਾਂ ਨੇ ਇਹ ਕੀਤੀ ਸੀ ਵੀ ਉਹਦੀ ਰਿਪੋਰਟ ਜਿਹੜੀ ਸੀ ਕਰਨ ਦੀ ਬਜਾਏ ਸੰਦੀਪ ਸੰਨੀ ਦੀ ਜਿਹੜੀ ਸੀ ਉਹ ਮੈਡੀਕਲ ਕਰਾਉਣ ਦੀ ਬਜਾਏ ਉਹਦੀ ਜੇਲ੍ਹ ਸ਼ਿਫਟ ਕਰ ਦਿੱਤੀ ਸੰਗਰੂਰ। ਹੁਣ ਸੰਗਰੂਰ ਸ਼ਿਫਟ ਕਰਨ ਤੋਂ ਬਾਅਦ ਇਹਨਾਂ ਦੀ ਮਜਬੂਰੀ ਬਣ ਗਈ, ਦਬਾਅ ਸੰਗਤਾਂ ਦਾ ਵੀ ਬਣ ਗਿਆ ਕਿ ਉਹ ਬਾਹਰ ਧਰਨਾ ਲੱਗ ਗਿਆ ਸੀਗਾ ਤੇ ਦਬਾਅ ਬਕਾਇਦਾ ਤੌਰ ਤੇ ਵਕੀਲਾਂ ਦਾ ਬਣ ਗਿਆ ਜਿਨ੍ਹਾਂ ਮੈਡੀਕਲ ਰਿਪੋਰਟ ਦੀ ਆਰਡਰ ਕੋਰਟ ਕੋਲ ਲਏ ਸੀਗੇ। ਕੱਲ ਬਕਾਇਦਾ ਤੌਰ ਤੇ ਸੰਦੀਪ ਸੰਨੀ ਦੀ ਜਿਹੜੀ ਸੀ ਉਹ ਜਦੋਂ ਇਹਦੀ ਮੈਡੀਕਲ ਹੋਇਆ ਤੇ ਮੈਡੀਕਲ ਨੂੰ ਇੱਕ ਬੜੀ ਵੱਡੀ ਜਿੱਤ ਦੱਸਿਆ ਘੁੰਮਣ ਭਰਾਵਾਂ ਨੇ, ਏਡੀ ਵੱਡੀ ਜਿੱਤ ਨਹੀਂ ਸੀ ਜਿੰਨੀ ਵੱਡੀ ਦੱਸ ਰਹੇ ਨੇ। ਉਹਦੇ ਵਿੱਚ ਉਹਨਾਂ ਕਿਹਾ ਵੀ ਮੈਡੀਕਲ ਦੀ ਰਿਪੋਰਟ ਦੀ ਕਾਪੀ ਅਸੀਂ ਕੋਰਟ ਚੋਂ ਲੈ ਕੇ ਆ ਤੇ 11 ਸੱਟਾਂ ਬਕਾਇਦਾ ਤੌਰ ਤੇ ਸੰਦੀਪ ਸੰਨੀ ਦੇ ਸਰੀਰ ਤੇ ਆਈਆਂ ਨੇ।
ਜਿਨ੍ਹਾਂ ਦੇ ਵਿੱਚੋਂ 3 ਕਾਫੀ ਗੰਭੀਰ ਆ। ਇੱਕ ਦੀ ਜਿਹੜੀ ਡੂੰਘਾਈ ਆ 28.13 ਸੈਂਟੀਮੀਟਰ, ਇੱਕ ਦੀ 11.11 ਬਾਈ 11 ਸੈਂਟੀਮੀਟਰ, ਇੱਕ ਦੀ 5.2 ਸੈਂਟੀਮੀਟਰ। ਅਜੇ ਸੀਟੀ ਸਕੈਨ ਜਾਂ ਹੋਰ ਜਿਹੜੇ ਬਾਕੀ ਜਿਹੜੇ ਐਕਸਰੇ ਵਗੈਰਾ ਜਾਂ MRI ਵਗੈਰਾ ਹੋਣੀ ਆ, ਜਦੋਂ ਉਹ ਹੋਣਗੀਆਂ ਤੇ ਫਿਰ ਪਤਾ ਲੱਗੂਗਾ ਕਿ ਹੋਰ ਗੰਭੀਰ ਸੱਟਾਂ ਕਿੰਨੀਆਂ ਕੁ ਲੱਗੀਆਂ। ਸੰਦੀਪ ਸੰਧੀ ਤੋਂ ਜੇ ਮੇਰੀ ਇਨਫੋਰਮੇਸ਼ਨ ਦੇ ਮੁਤਾਬਕ ਉਹਦਾ ਪੁਲਿਸ ਰਿਮਾਂਡ ਮਿਲ ਗਿਆ ਵਾ, ਜਿਹੜਾ ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਸੀ 307 ਦਾ, ਉਹਨੂੰ ਕਨਵਰਟ ਕਰਕੇ 302 ਚ ਕਰ ਦਿੱਤਾ ਗਿਆ। ਕਿਉਂ? ਸੂਬਾ ਸਿੰਘ ਜਿਹਨੂੰ ਬ੍ਰੇਨ ਹੈਮਰੇਜ ਹੋਈ ਸੀ, ਉਹਦੀ ਬਕਾਇਦਾ ਤੌਰ ਤੇ ਡੈਥ ਹੋ ਚੁੱਕੀ ਹੈ। ਹੁਣ ਸੰਦੀਪ ਸੰਧੀ ਪੁਲਿਸ ਹਿਰਾਸਤ ਚ। ਤੁਸੀਂ ਵੇਖੋ ਕਿੰਨੇ ਬੇਕਿਰਕ ਲੋਕ ਨੇ ਵੀ ਜਦੋਂ ਬਕਾਇਦਾ ਤੌਰ ਤੇ ਉਹ ਆਪਣੀ ਵੈਨ ਚੋਂ ਮੈਡੀਕਲ ਵਾਸਤੇ ਉਤਰਦਾ ਵਾ ਤੇ ਉਤਰਨ ਲੱਗਾ ਉਹ ਬਾਂਹ ਖੜੀ ਕਰਕੇ ਬੋਲੇ ਸੋ ਨਿਹਾਲ ਦਾ ਨਾਅਰਾ ਬੁਲਾਉਂਦਾ ਤੇ ਇੱਕ ਆਪਣੀ ਦਾੜ੍ਹੀ ਜਿਹੜੀ ਰੰਬੇ ਨਾਲ ਕੁੱਚ ਕੀਤੀ ਥੱਲੇ, ਪਤਾ ਨਹੀਂ ਕੌਣ ਸੀ ਕੌਣ ਕੀ ਬਲਾ ਸੀ, ਉਹਦੀ ਬਾਂਹ ਥੱਲੇ ਕਰ ਦਿੰਦਾ ਵਾ। ਇੰਨਾ ਬਾਂਹ ਤੋਂ ਡਰ ਲੱਗਾ ਉਹਨੂੰ, ਇੰਨੀ ਹਾਲਤ ਮਾੜੀ ਕੀਤੀ, ਦੋ ਬੰਦੇ ਬਕਾਇਦਾ ਤੌਰ ਤੇ ਉਹਨੂੰ ਆਸਰਾ ਦੇ ਕੇ ਕੋਰਟ 'ਚ ਲੈ ਕੇ ਗਏ, ਇੰਨੀ ਹਾਲਤ ਮਾੜੀ ਕੀਤੀ ਕੁੱਟ-ਕੁੱਟ ਕੇ। ਤੁਹਾਨੂੰ ਇਹ ਵੀ ਪਤਾ ਵਾ, ਸੰਨੀ ਨੇ ਇਹ ਗੱਲ ਕਹੀ, ਭੁਪਿੰਦਰਜੀਤ ਸਿੰਘ ਵਿਰਕ ਜਿਹੜਾ ਐਸਐਸਪੀ ਜਿਹਨੂੰ ਸਜ਼ਾ ਹੋਈ ਆ 7 ਕਤਲਾਂ ਦੇ ਵਿੱਚ, 7 ਕਤਲਾਂ ਦੇ ਵਿੱਚ ਉਹਨੂੰ ਸਜ਼ਾ ਹੋਈ ਆ, ਉਮਰ ਕੈਦ ਸਜ਼ਾ ਹੋਈ ਆ। ਕਹਿੰਦਾ ਕੁਰਸੀ ਤੇ ਬੈਠਾ ਜਦੋਂ ਕੁੱਟਦੇ ਸੀ, ਕਹਿੰਦਾ ਚੀਕਾਂ ਕਢਾਓ ਚੀਕਾਂ, ਤੇ ਆਂਦਾ ਸੀ ਮੈਂ ਕਿਹਾ ਚੀਕਾਂ ਤੂੰ ਕਢਾ ਨਹੀਂ ਸੀ ਮਰਜ਼ੀ ਕਰ ਲੈ, ਤੇ ਮੈਂ ਸਤਨਾਮ ਵਾਹਿਗੁਰੂ ਦਾ ਜਾਪ ਸ਼ੁਰੂ ਕਰਤਾ। 30 ਮਿੰਟ ਇਹਨਾਂ ਨੇ ਪੂਰੀ ਵਾਹ ਲਾਈ ਮੇਰੇ ਤੇ ਤਸ਼ੱਦਦ ਕਰਨ ਦੀ, ਕੋਈ ਅੰਗ ਸਰੀਰ ਦਾ ਛੱਡਿਆ ਨਹੀਂ ਜਿਹੜਾ ਨੀਲਾ ਨਾ ਕੀਤਾ ਹੋਵੇ ਸਰੀਏ ਮਾਰ ਮਾਰ ਕੇ। ਇਹਨਾਂ ਨੇ ਲੱਕੜ ਦੀਆਂ ਡਾਂਗਾਂ ਦਾ ਸੁੱਜਿਆ ਕੁੱਟਿਆ ਤੇ ਸਰੀਆ ਦਾ ਕੁੱਟਿਆ ਗਿਆ ਬੰਦੇ। ਚਲੋ ਉਹਦੇ ਮੈਡੀਕਲ ਹੋ ਗਿਆ, ਹੁਣ ਅਗਲੀ ਕਾਰਵਾਈ ਹੋਊਗੀ, ਉਹਦੀ ਇੰਟਰੋਗੇਸ਼ਨ ਜਿਹੜੀ ਉਹ ਪੁੱਛ ਪੜਤਾਲ ਹੋਊਗੀ, ਪੁੱਛ ਪੜਤਾਲ ਤੋਂ ਬਾਅਦ ਕੀ ਬਣਦਾ ਫਿਰ ਦੇਖਦੇ ਹਾਂ। ਜਿਹੜੀ ਬਕਾਇਦਾ ਤੌਰ ਤੇ Punjab Police Ex Service Pension Association ਉਹਨੇ ਮੰਗ ਕੀਤੀ ਹੈ ਕਿ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਜਿਹਨੇ ਹਮਲਾ ਕੀਤਾ ਸਾਡਾ ਬੰਦਾ ਮਾਰਿਆ ਇਹਨੇ। ਫਾਂਸੀ ਥੋੜੀ ਮੇਰੇ ਖਿਆਲ ਇਹਨਾਂ ਵਾਸਤੇ, ਕਿ ਤੁਸੀਂ ਇਹ ਤੋਂ ਵੱਡੀ ਸਜ਼ਾ ਮੰਗੋ ਭਾਈ ਤੁਹਾਨੂੰ। ਤੇ ਜਿਹੜਾ ਖੁਦ ਮਾਰਦਾ ਮੰਨਿਆ, ਜਿਹਨੇ ਪਤਾ ਨਹੀਂ ਸੈਂਕੜੇ ਲੋਕਾਂ ਦੇ ਘਰਾਂ ਤੋਂ ਪੁੱਤ ਕੱਢ ਕੇ ਮਾਰੇ ਨੇ, ਉਹਦੇ ਬਾਰੇ ਵੀ ਜਸਟੀਫਿਕੇਸ਼ਨ ਦੇ ਦਿਓ ਮਹਾਰਾਜ, ਜੇ ਤੁਸੀਂ ਵਾਕਈ ਹਮਦਰਦ ਹੋ ਆਪਣੇ ਬੰਦੇ ਦੇ, ਪਬਲਿਕ ਦੇ ਹਮਦਰਦ ਬਣੋ। ਲਿਖਿਆ ਹੁੰਦਾ ਵੀ ਪੁਲਿਸ ਲੋਕਾਂ ਦੀ ਸੇਵਾ ਵਿੱਚ, ਇਹੋ ਜਿਹੀ ਸੇਵਾ ਕਰਦੇ ਹੋ ਤੁਸੀਂ? ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ ਇਹੋ ਜਿਹਾ। ਦੂਸਰੀ ਚੀਜ਼, ਬਕਾਇਦਾ ਤੌਰ ਤੇ ਸੂਬਾ ਸਿੰਘ ਦਾ ਪੋਸਟਮਾਰਟਮ ਹੋ ਗਿਆ। ਪੋਸਟਮਾਰਟਮ ਕਰਾ ਕੇ ਬਕਾਇਦਾ ਤੌਰ ਤੇ ਉਹਦੀ ਜਿਹੜੀ ਲਾਸ਼ ਉਹ ਵਾਰਸਾਂ ਨੂੰ ਦੇ ਦਿੱਤੀ ਗਈ। ਤੇ ਸੂਬਾ ਸਿੰਘ ਦੀ ਘਰਵਾਲੀ ਦੀ ਕੁਝ ਸਮਾਂ ਪਹਿਲਾਂ ਮੌਤ ਹੋਈ ਸੀ ਤੇ ਉਹਦੀ ਅੰਮ੍ਰਿਤਸਰ ਤੋਂ ਲਾਸ਼ ਉਹਦੇ ਪਿੰਡ ਖੜ ਕੇ ਉੱਥੇ ਸੰਸਕਾਰ ਕੀਤਾ ਗਿਆ ਸੀ। ਇਹਨਾਂ ਦਾ ਪਿੰਡ ਹੈਗਾ ਵਾ ਭਿੱਟੇਵੱਡ ਕਾਦੀਆਂ ਦੇ ਕੋਲ, ਤੇ ਭਿੱਟੇਵੱਡ ਪਿੰਡ ਜਿਹੜਾ ਕੀਤਾ ਸੀ। ਤੇ ਹੁਣ ਇਹ ਵੀ ਉਮੀਦ ਸੀ ਵੀ ਇਹਦੀ ਸੰਸਕਾਰ ਵੀ ਪਿੰਡ ਹੋਊਗੀ। ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਵੀ ਸੰਸਕਾਰ ਹੋ ਗਿਆ ਜਾਂ ਨਹੀਂ ਹੋਇਆ, ਕਿੱਥੇ ਕਿੱਥੇ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਲੇਕਿਨ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਨੇ ਜਰਮਨ ਤੋਂ ਫੋਨ ਕਰਕੇ ਪਿੰਡ ਦੇ ਗ੍ਰੰਥੀ ਪਰਮਜੀਤ ਸਿੰਘ ਨੂੰ ਕਹੀ, ਗਿਆਨੀ ਜੀ ਤੁਹਾਨੂੰ ਇੱਕ ਬੇਨਤੀ ਵੀ ਕਰਦੇ ਤੇ ਇੱਕ ਅਪੀਲ ਵੀ ਕਰਦੇ, ਹੁਕਮ ਨਹੀਂ ਵੀ ਤੁਸੀਂ ਗੁਰੂ ਦੇ ਵਜ਼ੀਰ ਜੇ ਤੇ ਇਹੋ ਜਿਹੇ ਦੁਸ਼ਟ ਦੀ ਅਰਦਾਸ ਨਹੀਂ ਕਰਨੀ ਤੁਸੀਂ। ਉਹ ਕਹਿੰਦੇ ਜਦੋਂ ਇੱਕ ਖਾਲਿਸਤਾਨ ਕਮਾਂਡੋ ਫੋਰਸ ਦੇ ਜਰਮਨ ਤੋਂ ਫੋਨ ਆਇਆ ਤੇ ਮੈਂ ਆਪਣੀ ਪ੍ਰਬੰਧਕ ਕਮੇਟੀ ਨੂੰ ਦੱਸਿਆ ਵੀ ਮਹਾਰਾਜ ਆਹ ਗੱਲ ਆ ਵੀ ਫਲਾਣੇ ਦਾ ਫੋਨ ਆਇਆ। ਉਹਨਾਂ ਪੁਲਿਸ ਨੂੰ ਵੀ ਦੱਸਤਾ। ਕਹਿੰਦੇ ਐਸਐਚਓ ਦਾ ਮੈਨੂੰ ਫੋਨ ਆਉਂਦਾ, ਉਹਨੇ ਮੇਰੇ ਨਾਲ ਕੋਈ ਵੱਧ ਘੱਟ ਨਹੀਂ ਕੀਤੀ, ਕੁਛ ਨਹੀਂ ਕੀਤਾ, ਉਹਨੇ ਸਿਰਫ ਮੇਰੇ ਕੋਲ ਨੰਬਰ ਮੰਗਿਆ ਤੇ ਮੈਂ ਨੰਬਰ ਨੂੰ ਦੇ ਦਿੱਤਾ ਵੀ ਆਹ ਨੰਬਰ WhatsApp ਵਾਲਾ ਸੀ, ਮੇਰੇ ਕੋਲ ਰਿਕਾਰਡਿੰਗ ਤੇ ਕੋਈ ਹੈ ਨਹੀਂ, ਇਹ ਨੰਬਰ। ਮਤਲਬ ਇੰਨਾ ਰੋਸ ਆ, ਇੰਨਾ ਰੋਸ ਆ ਲੋਕਾਂ ਦੇ ਵਿੱਚ ਵੀ ਇਹਦੀ ਅਰਦਾਸ ਵੀ ਨਹੀਂ ਕਰਨੀ ਤੁਸੀਂ। ਮੈਂ ਤੁਹਾਨੂੰ ਇਹ ਦੱਸ ਦਿਆਂ, ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਉਹਦੀ ਬਰਸੀ ਇੱਕ ਇੰਗਲੈਂਡ ਦੇ ਵਿੱਚ ਸਾਡਾ ਜਿਹਨੇ ਪੱਗ 'ਚ ਸਿਰ ਫਸਾਇਆ ਸੀਗਾ ਉਹ ਆਇਆ। ਉਹ ਤੇ ਮੇਰੀ ਮਾਂ ਸੀ ਜੀ, ਮੈਂ ਤੇ ਆਪਣੀ ਮਾਂ ਦੀ ਬਰਸੀ ਮਨਾਉਣੀ ਹੈ ਤੇ ਕੀਰਤਨ ਕਰਾਉਣਾ। ਕਹਿੰਦਾ ਕਰਾਓ ਜੀ, ਕਹਿੰਦਾ ਕਰ ਦਿਓ ਜੀ, ਬੰਦਾ ਇੱਕ ਸ਼ਰਤ ਤੇ ਅਰਦਾਸ ਮੈਂ ਆਪਣੇ ਹਿਸਾਬ ਨਾਲ ਕਰੂੰਗਾ, ਕਹੂੰਗਾ ਵੀ ਇਹ ਦੁਸ਼ਟ ਸੀਗੀ, ਇਹਨੇ ਬੜਾ ਤਸ਼ੱਦਦ ਕੀਤਾ, ਇਹਨੇ ਬੜਾ ਜ਼ੁਲਮ ਕੀਤਾ ਸਿੱਖਾਂ ਤੇ, ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਨੂੰ ਬਖਸ਼ੀ। ਕਹਿੰਦਾ ਇਹ ਕਿੱਦਾਂ ਹੋ ਸਕਦਾ? ਕਹਿੰਦਾ ਮੈਂ ਤਾਂ ਕਰੂੰ। ਗਿਆਨੀ ਜੀ ਵੀ ਅਰਦਾਸ ਕਰ ਸਕਦੇ ਸੀ। ਜਨਰਲ ਦਿਆਲ ਜਿਹੜਾ ਸਾਕਾ ਨੀਲਾ ਤਾਰਾ ਸਾਮਣ ਸੀ, ਉਹਦੀ ਬਰਸੀ ਦੇ ਉੱਤੇ ਵੇਖਰੀ ਪੰਗਾ ਪੈ ਗਿਆ ਸੀ। ਪੰਚਕੂਲੇ ਦੇ ਪਰਿਵਾਰ ਵਾਲੇ ਕਹਿੰਦੇ ਜੀ ਗੁਰਦੁਆਰੇ 'ਚ ਕੀਰਤਨ ਕਰਾਉਣਾ ਸੀ। ਹਾਮੀ ਭਰਤੀ ਗ੍ਰੰਥੀ ਜੋ ਪਤਾ ਲੱਗਾ, ਫਿਰ ਜਥੇਬੰਦੀਆਂ ਦਾ ਰੌਲਾ ਪਾਤਾ, ਫਿਰ ਉਹ ਕੈਂਸਲ ਕਰ ਦਿੱਤਾ ਗਿਆ। ਲੇਕਿਨ ਉੱਥੇ ਵੀ ਉਹ ਕਹਿ ਸਕਦਾ ਸੀ ਅਰਦਾਸ ਮੈਂ ਆਪਣੇ ਹਿਸਾਬ ਨਾਲ ਕਰੂੰ, ਬਾਕੀ ਦੀ ਗੁਰਬਾਣੀ ਪੜ੍ਹਨੀ ਹੈ ਨਾ।
ਇਸ ਕਰਕੇ ਸੂਬੇ ਦੀ ਤੇ ਅਰਦਾਸ ਵੀ ਪ੍ਰਵਾਨ ਨਹੀਂ ਹੈਗੀ ਵੀ ਇਹ ਦੁਸ਼ਟ ਆ, ਇਹ ਕਾਤਲ ਆ। ਇਹ ਸੂਬਾ ਉਹ ਸੂਬਾ ਜਿਹਨੇ ਮਾਲੂਵਾਲ ਤੋਂ ਇੱਕ ਬਲਜੀਤ ਸਿੰਘ ਨਾਂ ਦਾ ਨੌਜਵਾਨ ਚੁੱਕਿਆ ਸੀ, 32 ਸਾਲ ਦੀ ਉਮਰ ਸੀ ਉਹਦੀ। ਘਰੋਂ ਦੋਵੇਂ ਭਰਾ ਬਕਾਇਦਾ ਤੌਰ ਤੇ ਬੱਸ ਤੇ ਖਾਦ ਲੈਣ ਵਾਸਤੇ ਆਉਂਦੇ ਆ ਤੇ ਬੱਸ ਤੇ ਉਤਰਦੇ ਸਾਰ ਹੀ ਉਹਨੂੰ ਫੜ ਲੈਂਦਾ, ਫੜ ਕੇ ਲਿਜਾ ਕੇ ਇੰਟਰੋਗੇਟ ਕਰਦਾ, 10 ਦਿਨ ਇੰਟਰੋਗੇਟ ਕਰਦਾ, ਮੁੜ ਕੇ 10ਵੇਂ ਦਿਨ ਮੇਰੇ ਖਿਆਲ ਉਹ ਮਰ ਗਿਆ ਕੁੱਟਦਿਆਂ ਕੁੱਟਦਿਆਂ ਹੀ, ਤੇ ਫਿਰ ਉਹਦਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਕਹਿ ਦਿੱਤਾ ਭਾਈ ਉਹ ਤੇ ਗੱਡੀ ਚੜ੍ਹ ਗਈ। ਉਹਦਾ ਭਰਾ ਇੱਕ ਫੌਜ ਸੀ, ਉਹ ਆਪਣੇ ਭਰਾ ਨੂੰ ਮਿਲ ਕੇ ਜਾਂਦਾ ਤੇ ਇਹਨੂੰ ਕਹਿੰਦਾ ਛੱਡ ਦੇ, ਕਿਉਂ ਉਹਨੂੰ ਤੂੰ ਕੁੱਟੀ ਜਾਂਦਾ ਓਏ? ਕਰਨਲ ਆਦਮੀ ਦਾ ਕੋਚਰ ਇੱਕ ਆਉਂਦਾ ਉੱਥੇ, ਉਹ ਕਹਿੰਦਾ ਵੀ ਛੱਡੋ ਇਹਨੂੰ, ਤੁਸੀਂ ਨਹੀਂ ਛੱਡਦੇ, ਛੱਡ ਦਿਆਂਗੇ ਜੀ, ਛੱਡ ਦਿਆਂਗੇ, ਕੋਈ ਗੱਲ ਨਹੀਂ, ਮੁੜ ਕੇ ਮਾਰ ਦਿੰਦੇ ਨੇ। ਉਹ ਮਾਰਨ ਤੋਂ ਬਾਅਦ ਉਹਦੇ ਪਰਿਵਾਰ ਨੂੰ ਫੜ ਕੇ ਅੰਦਰ ਦੇ ਦਿੰਦਾ। ਫਿਰ ਕਰਨਲ ਕੋਚਰ ਆਉਂਦਾ, ਫਿਰ ਉਹ ਗਰਮੀ ਖਾਂਦਾ ਤੇ ਹਵਾਲਾਤ ਖੋਲ ਕੇ ਫਿਰ ਬੰਦੇ ਕੱਢ ਕੇ ਲੈ ਕੇ ਜਾਂਦਾ ਵਾ ਵੀ ਤੁਸੀਂ ਪਖੰਡੀ ਕਿਉਂ ਬਣੇ, ਲੋਕਾਂ ਦੇ ਪੁੱਤ ਘਰਾਂ 'ਚ ਕੁੱਟ ਕੇ ਮਾਰੀ ਜਾਂਦੇ ਹੋ ਤੁਸੀਂ। ਇਹੋ ਜਿਹਾ ਜਲਾਦ ਸੀ ਸੂਬਾ ਜਿਹੜਾ ਆਪਣੇ ਨੂੰ ਓਏ ਸੂਬਾ ਸਰਹੰਦ ਆ, ਮੈਂ ਸਰਹੰਦ, ਸੂਬੇ ਸਰਹੰਦ ਨੂੰ ਭੁੱਲ ਜਾਓਗੇ, ਸੂਬੇ ਨੂੰ ਯਾਦ ਰੱਖੋਗੇ ਤੁਸੀਂ। ਮੈਨੂੰ ਥੋੜੀ ਜਿਹੀ ਮਜ਼ਾਕੀਆ ਦੀ ਗੱਲ ਯਾਦ ਆ ਗਈ। ਗਿਆਨੀ ਜੈਲ ਸਿੰਘ ਦੇ ਇੱਕ ਪ੍ਰੋਫੈਸਰ ਸੂਬਾ ਸਿੰਘ ਦੋਸਤ ਹੁੰਦੇ ਸੀਗੇ ਤੇ ਦੋਵਾਂ ਦੀ ਯਾਰੀ ਬੜੀ ਸੀ। ਤੇ ਗਿਆਨੀ ਜੀ ਜਿਹੜੇ ਨੇ ਉਹ ਬਣ ਜਾਂਦੇ ਨੇ ਮੁੱਖ ਮੰਤਰੀ, ਤੇ ਉਹਨਾਂ ਦੀ ਜਿਹੜੀ ਆ ਪ੍ਰੋਫੈਸਰ ਸੂਬਾ ਸਿੰਘ ਦੀ ਮਜ਼ਾਕ ਕਰਨ ਦੀ ਆਦਤ ਨਹੀਂ ਜਾਂਦੀ। ਉਹਨੂੰ ਸ਼ਰੇਆਮ ਬੰਦੇ ਮਜ਼ਾਕ ਕਰ ਦਿੰਦੇ ਸੀ ਵੀ ਯਾਰ ਦੋਸਤ ਸੀਗੇ ਪੁਰਾਣੇ। ਉਹ ਕਹਿੰਦਾ ਪ੍ਰੋਫੈਸਰ ਸਾਹਿਬ ਮੇਰੀ ਗੱਲ ਸੁਣ ਲਓ, ਮੈਂ ਹੁਣ ਮੁੱਖ ਮੰਤਰੀ ਹਾਂ ਤੇ ਤੁਸੀਂ ਹੁਣ ਥੋੜਾ ਹਿਸਾਬ ਕਿਤਾਬ ਨਾਲ ਬੋਲਿਆ ਕਰੋ। ਕਹਿੰਦਾ ਗੱਲ ਸੁਣ ਓਏ, ਤੇਰੇ ਕੋਲ ਛੋਟੀ ਜਿਹੀ ਜੈਲ, ਤੂੰ ਹੈ ਜੈਲ, ਮੈਂ ਆ ਸੂਬਾ। ਜੈਲ ਤੇ ਸੂਬੇ 'ਚ ਬੜਾ ਫਰਕ ਹੁੰਦਾ। ਇਹ ਵੀ ਸੂਬਾ ਕਹਿੰਦਾ ਸੀ ਸੂਬਾ ਸਰਹੰਦ ਤੇ ਮੇਰੇ 'ਚ ਬੜਾ ਫਰਕ। ਉਹਨੇ ਤੇ ਇੰਤਹਾ ਨਹੀਂ ਕੀਤੀ, ਮੈਂ ਇੰਤਹਾ ਕਰਕੇ ਦੱਸਦਾ ਤੁਹਾਨੂੰ ਵੀ ਕਿੱਦਾਂ ਲੋਕ ਮਾਰੀਦੇ ਆ। ਕਈ ਪਿੰਡਾਂ ਦੇ ਵਿੱਚੋਂ ਕਈ ਕਈ ਸਾਲ ਜੰਜ ਨਹੀਂ ਚੜ੍ਹੀ ਕੋਈ ਉੱਥੋਂ। ਇਹ 10-12 ਬੰਦੇ ਸੀ, ਇੱਕ ਆਪਣੇ ਨੂੰ ਵਚਨ ਸਿੰਘ ਜਫਰਵਾਲ ਦੱਸਦਾ ਸੀਗਾ, ਇੱਕ ਮੱਖਣ ਜਲਾਦ ਦੱਸਦਾ ਸੀਗਾ, ਇੱਕ ਗੁਰਬਚਨ ਸਿੰਘ ਮਾਣਕਵਾਲ ਦੱਸਦਾ ਸੀਗਾ, ਇੱਕ ਸੂਬਾ ਸਰਹੰਦ ਦੱਸਦਾ ਸੀਗਾ, ਇੱਕ ਨਰਿੰਦਰ ਮੱਲੀ ਜਲਾਦ ਦੱਸਦਾ ਸੀਗਾ, ਇੱਕ ਹਰਭਜਨ ਸਿੰਘ ਦੱਸਦਾ ਸੀ ਆਪਣੇ ਆਪ ਨੂੰ, ਉਹ ਵੀ ਜਲਾਦ ਸੀਗਾ ਜਿਹਨੇ ਮੁੰਡਾ ਮਾਰਤਾ ਸੀ। ਤੇ ਉਹਦੀ ਜਗ੍ਹਾ ਤੇ ਗੁਰਪਿੰਦਰ ਸਿੰਘ ਵਿਚਾਰਾ ਨਜਾਇਜ਼ ਹੀ 20 ਸਾਲ ਜੇਲ੍ਹ ਕੱਟੀ ਜਾਂਦਾ ਸੀ। ਨਜਾਇਜ਼, ਜਿਹਨੇ ਕੋਈ ਬੰਦਾ ਨਹੀਂ ਮਾਰਿਆ, ਆਪਣੇ ਬੰਦਾ ਕੀ ਕੁੱਤੇ ਨੂੰ ਸੋਟਾ ਨਹੀਂ ਮਾਰਿਆ, ਉਹ ਵੀ ਜੇਲ੍ਹ ਕੱਟੀ ਜਾਂਦਾ ਸੀ। ਲੇਕਿਨ ਇਹ ਆ ਵੀ ਰੱਬ ਬੜਾ ਬੇਅੰਤ, ਜੇ ਕਿਸੇ ਦਾ ਪੁੱਤ ਨਜਾਇਜ਼ ਮਾਰਿਆ ਨਾ ਹਰਭਜਨ ਸਿੰਘ, ਤੇ ਉਹ ਵੀ ਐਕਚੁਅਲੀ ਥੋੜੇ ਦਿਨਾਂ ਬਾਅਦ ਮਰ ਗਿਆ ਸੀ, ਜਿੰਦਾ ਉਹ ਵੀ ਨਹੀਂ ਰਿਹਾ।
ਲੇਕਿਨ ਉਹ ਸਜ਼ਾ ਮਿਲ ਗਈ। ਲੇਕਿਨ ਜਿਹੜਾ SHO ਸੀ ਗੁਰਪਿੰਦਰ ਸਿੰਘ ਨੇ ਸਾਈਨ ਕੀਤੇ ਸੀ ਸਿਰਫ FIR ਦੇ, ਇੰਨੀ ਗੱਲ ਤੋਂ ਉਹਨੂੰ 20 ਸਾਲ ਦੀ ਸਜ਼ਾ ਹੋ ਗਈ, ਜੇਲ੍ਹ ਕੱਟ ਰਿਹਾ ਸੀ। ਇਸ ਕਰਕੇ ਸੂਬਾ ਸਰਹੰਦ ਦੀ ਅਰਦਾਸ ਵੀ ਖਾਲਿਸਤਾਨ ਕਮਾਂਡੋ ਫੋਰਸ ਨੇ ਰੋਕਤੀ ਵੀ ਤੁਸੀਂ ਅਰਦਾਸ ਨਹੀਂ ਕਰਨੀ ਇਹਦੀ। ਤੇ ਜਦੋਂ ਉਹ ਗਿਆਨੀ ਹਰਜਿੰਦਰ ਸਿੰਘ ਨੂੰ ਪੁੱਛਿਆ, ਉਹ ਕਹਿੰਦਾ ਮੈਂ ਅਰਦਾਸ ਕਿਉਂ ਕਰੂੰਗਾ ਇਹੋ ਜਿਹੇ ਕਲੰਕਿਤ ਬੰਦੇ ਦੀ, ਜ਼ਾਲਮ ਬੰਦੇ ਦੀ ਮੈਂ ਅਰਦਾਸ ਕਿਉਂ ਕਰੂੰਗਾ, ਮੈਂ ਨਹੀਂ ਕਰਦਾ। ਹੁਣ ਇਹ ਨਹੀਂ ਪਤਾ ਅਰਦਾਸ ਕਿਹਨੇ ਕੀਤੀ, ਤੇ ਮੈਨੂੰ ਉਮੀਦ ਆ ਵੀ ਪੰਜਾਬ ਪੁਲਿਸ ਦੀ ਜਿਹੜੀ ਆਉਂਦੀ ਆ ਪੁਲਿਸ ਲਾਈਨ, ਉੱਥੋਂ ਕੋਈ ਨਾ ਕੋਈ ਗ੍ਰੰਥੀ ਲਿਆ ਕੇ ਅਰਦਾਸ ਕਰਾ ਦੇਣ, ਉੱਦਾਂ ਕਿਸੇ ਅਰਦਾਸ ਵੀ ਨਹੀਂ ਕਰਨੀ, ਕੀਰਤਨ ਵੀ ਨਹੀਂ ਕਰਨਾ। ਆਖਰੀ ਰਸਮਾਂ ਕਿੱਥੇ ਪੂਰੀਆਂ ਕਰਦੇ ਇਹ ਨਹੀਂ ਪਤਾ ਜੀ।
ਤੇ ਭੱਟੀ ਸਾਹਿਬ, ਆਪਾਂ ਅੱਗੇ ਵਧੀਏ। ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਕੋਈ ਫੋਟੋ ਵਾਇਰਲ ਹੋ ਰਹੀ ਹੈ, ਕਹਿੰਦੇ ਕਿਸੇ ਆਰਐਸ ਆਗੂ ਦੇ ਨਾਲ ਬੈਠੇ, ਆਰਐਸਐਸ ਦਾ ਕੋਈ ਆਗੂ ਆ, ਤੇ sukhbir badal ਧੜੇ ਦੇ ਜਿਹੜੇ ਆਗੂ ਨੇ ਉਹ ਇਲਜ਼ਾਮ ਲਾ ਰਹੇ, ਕਹਿੰਦੇ ਦੇਖੋ ਇਹਨਾਂ ਦੀ ਆਰਐਸਐਸ ਵਾਲਿਆਂ ਨਾਲ ਨੇੜਤਾ ਬਹੁਤ ਹੈ।
ਤੁਹਾਡੀ ਬੇੜੀ ਠਿੱਲ ਜੇ, ਉਹਨੇ ਤਾਂ ਕਿਸੇ ਇੱਕ ਆਗੂ ਨਾਲ ਮੁਲਾਕਾਤ ਕੀਤੀ ਹੋਊਗੀ ਤੇ ਸੰਨ 2000 ਸਨ ਦੇ ਵਿੱਚ ਬਕਾਇਦਾ ਤੌਰ ਤੇ ਆਰਐਸ ਦਾ ਇੱਕ ਇਕੱਠ 4 ਰੋਜ਼ਾ ਉਹਨਾਂ ਦਾ ਕੈਂਪ ਜਿਹੜਾ ਸੀ ਅੰਮ੍ਰਿਤਸਰ ਚ ਲੱਗਾ ਸੀ, ਤੇ ਉਹਦੇ ਵਿੱਚ ਤੁਹਾਡੀ akali dal ਦੀ ਸਾਰੀ ਮਸ਼ੀਨਰੀ ਸ਼ਾਮਲ ਹੋਈ ਸੀ। ਉਦੋਂ ਕਿੱਥੇ ਗਏ ਸੀ ਤੁਸੀਂ? ਬਤੌਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਾਹਮਣੇ ਆਇਆ ਸੀ, ਪੂਰੀ ਮਿਨਿਸਟਰੀ ਸ਼ਾਮਲ ਹੋਈ ਸੀ, akali dal ਦੇ ਆਗੂ ਸ਼ਾਮਲ ਹੋਏ ਸੀ। ਉਸ ਸਟੇਜ ਤੋਂ ਬਕਾਇਦਾ ਤੌਰ ਤੇ ਸਾਡੇ ਸਾਬਕਾ ਹੋਮ ਸੈਕਟਰੀ ਜਿਹੜੇ ਰਿਟਾਇਰ ਹੋ ਚੁੱਕੇ ਸੀਗੇ, ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਉਸ ਸਟੇਜ ਤੋਂ ਮੈਂ ਵੀ ਬੈਠਾ ਸੀ ਉੱਥੇ, ਮੈਂ ਬਤੌਰ ਪੱਤਰਕਾਰ ਗਿਆ ਸੀਗਾ, ਉਹਨੇ ਇੰਨੀ ਗੱਲ ਕਹੀ ਸੀ, ਪੰਜਾਬ ਦੀ ਬਰਬਾਦੀ ਲਈ ਤੁਸੀਂ ਖੁਦ ਜ਼ਿੰਮੇਵਾਰ ਹੋ। ਕਿਉਂ ਜ਼ਿੰਮੇਵਾਰ? ਤੁਸੀਂ ਕਹਿੰਦੇ ਪੰਜਾਬ ਤਰੱਕੀ ਨਹੀਂ ਕਰਦਾ। ਓਏ ਤੁਹਾਡੇ ਕੋਲ ਰਾਮਗੜੀਆ ਭਾਈਚਾਰੇ ਦੀ ਜਿਹੜੀ ਆ ਬਿਨਾਂ ਡਿਗਰੀ ਤੋਂ ਇੰਜੀਨੀਅਰ ਬੈਠੇ ਨੇ, ਬੜੇ ਬੜੇ ਬੈਠੇ ਨੇ। ਜੇ ਕਿਤੇ ਮੇਰੀ ਸਟੇਟ 'ਚ ਹੁੰਦੇ ਤੇ ਮੈਂ ਇਹਨਾਂ ਨੂੰ ਬਿਲਕੁਲ ਜਿਹੜੀ ਸੀ ਦੇਵਤਿਆਂ ਵਾਂਗੂ ਪੂਜਦਾ ਤੇ ਇਹਨਾਂ ਦਾ ਫਾਇਦਾ ਲੈਂਦਾ। ਤੁਸੀਂ ਕਿਉਂ ਨਹੀਂ ਉਹਨਾਂ ਦਾ ਫਾਇਦਾ ਲੈਂਦੇ? ਜਿਹੜੀ ਚੀਜ਼ ਇੱਕ ਵਾਰੀ ਵੇਖ ਲੈਣ ਤੇ ਮੁੜ ਕੇ ਉਸ ਦੀ ਵੇਖ ਕੇ ਬਣਾ ਦਿੰਦੇ, ਤੇ ਤੁਸੀਂ ਉਹਨਾਂ ਦਾ ਫਾਇਦਾ ਕੋਈ ਨਹੀਂ ਲੈਂਦੇ। ਤੁਸੀਂ ਕਹਿੰਦੇ ਸਾਡੀ ਤਰੱਕੀ ਦੀ ਗੱਲ, ਤਰੱਕੀ ਤੁਸੀਂ ਖੇਤ ਮਿੱਟੀ ਕਰਨੀ। ਤੇ ਉੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਆਰ ਐਸ ਲਾਲ ਦੀ ਜਿਹੜੀ ਵਧੀਆ ਜਥੇਬੰਦੀ ਕਹੀ ਹੋਈ, ਕੁਰਬਾਨੀ ਵਾਲੀ ਜਥੇਬੰਦੀ ਆ, ਇਹ ਨਹੀਂ ਦੱਸਿਆ ਵੀ ਕੁਰਬਾਨੀ ਕੀਤੀ ਕਿਹੜੀ ਸੀ, ਜਦ ਦੱਸ ਦਿੰਦੇ ਕੁਰਬਾਨੀਆਂ ਕੀਤੀ ਸੀਗੀ। ਤੇ ਅੱਜ ਤੁਹਾਨੂੰ ਇੱਕ ਕਿਤੇ ਸਕੂਲ ਦਾ ਵਿਦਿਆਰਥੀ ਉੱਠ ਕੇ ਗਿਆਨੀ ਹਰਪ੍ਰੀਤ ਸਿੰਘ ਚੋਲੇ ਜਾਂਦਾ ਵੀ ਮੈਂ ਭਾਜਪਾ ਦਾ ਵਰਕਰ ਆ ਜੀ, ਮੈਂ ਤੇ ਸ਼ਾਖਾ ਲਾਉਣਾ, ਲਾਈ ਜਾ।
ਉਹ ਤੁਹਾਨੂੰ ਬੜੀ ਚੁੱਭੀ ਆ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਉਹ ਆਰਐਸ ਨਾਲ ਦੋਸਤੀ, ਉਹ ਸ਼ਰੇਆਮ ਕਹਿੰਦਾ ਮੇਰੀ ਦਿੱਲੀ ਵਾਲਿਆਂ ਨਾਲ ਦੋਸਤੀ ਹੈਗੀ, ਸ਼ਰੇਆਮ ਕਹਿੰਦਾ ਹੈਗੀ ਆ। ਜਾਓ ਢਾਹ ਕੇ ਵਿਖਾਓ ਮਨਜਿੰਦਰ ਸਿੰਘ ਸਿਰਸੇ ਨੂੰ, ਜਾਓ ਢਾਹ ਕੇ ਵਿਖਾਓ ਹਰਮੀਤ ਸਿੰਘ ਕਾਲਕੇ ਨੂੰ, ਜਾਓ ਢਾਹ ਕੇ ਵਿਖਾਓ ਗੁਰਦੀਪ ਸਿੰਘ ਕਾਹਲੋਂ, ਜਗਦੀਪ ਸਿੰਘ ਕਾਹਲੋਂ ਨੂੰ, ਢਾਓ ਉਹਨਾਂ ਨੂੰ, ਜਾਓ ਪਿੱਛੇ ਢਾਓ ਬਕਾਇਦਾ ਤੌਰ ਤੇ ਤਰਲੋਚਨ ਸਿੰਘ ਨੂੰ। ਪਹਿਲਾਂ ਤੇ 30 ਸਾਲ ਤੁਸੀਂ ਉਹਨਾਂ ਦੇ ਤਲੇ ਚੜ੍ਹਦੇ ਰਹੇ ਤੇ ਅੱਜ ਤੁਹਾਨੂੰ ਗਿਆਨੀ ਹਰਪ੍ਰੀਤ ਸਿੰਘ ਦਿਖਦਾ ਜੀ ਉੱਥੇ ਬਕਾਇਦਾ ਤੌਰ ਤੇ ਉਹ ਆਰਐਸ ਦੇ ਆਗੂ ਨਾਲ ਬੈਠਾ ਸੀ। ਜਿੱਥੋਂ ਤੱਕ ਮੈਨੂੰ ਮਹਿਸੂਸ ਹੁੰਦਾ ਵੀ ਇਹ ਗਿਆਨੀ ਹਰਪ੍ਰੀਤ ਸਿੰਘ ਦੀ ਮਸ਼ਹੂਰੀ ਇਹ ਕਰ ਰਹੇ ਲੋਕ, ਇਹ ਸੋਚਦੇ ਵੀ ਹੁਣ ਸੁਖਬੀਰ ਦੇ ਪੱਲੇ ਤਾਂ ਕੁਛ ਰਹਿ ਨਹੀਂ ਗਿਆ, ਇਹਨੂੰ ਕਿਸੇ ਤੇ ਝੰਡੇ ਬੁਲੰਦ ਕਰੋ, ਕਿਉਂਕਿ ਜਦੋਂ ਕੋਈ ਵਿਰੋਧ 'ਚ ਵੀ ਖਬਰ ਲੱਗਦੀ ਉਹ ਵੀ ਫਾਇਦਾ ਪਹੁੰਚਾਉਂਦੀ ਹੈ, ਨੁਕਸਾਨ ਨਹੀਂ ਪਹੁੰਚਾਉਂਦੀ। ਜੀ।
ਭੱਟੀ ਸਾਹਿਬ, ਆਪਾਂ ਅੱਗੇ ਵਧੀਏ। ਕੇਂਦਰ ਸਰਕਾਰ ਨੇ ਇਹ ਮੰਨ ਲਿਆ ਵੀ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਆ ਉਹਨਾਂ ਦੇ ਨਾਲ ਬਹੁਤ ਤਬਾਹੀ ਆ, ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਤੇ ਉਹਨਾਂ ਇਹ ਫੈਸਲਾ ਕੀਤਾ ਵੀ ਅਸੀਂ ਪੰਜਾਬ ਨੂੰ ਕੋਈ ਵੱਡੇ ਪੈਕੇਜ ਦਿਆਂਗੇ। ਇਹ ਪੂਰੀ ਖਬਰ ਕੀ ਹੈ, ਇਹ ਜਰਾ ਦੱਸਿਓ ਪੂਰਾ।
ਖਬਰ ਇਹ ਆ ਜੀ, ਪ੍ਰਧਾਨ ਮੰਤਰੀ ਸਾਹਿਬ ਆਪ ਤੇ ਹਵਾਈ ਦੌਰਾ ਕਰਕੇ ਤੇ ਇੱਥੇ ਕਹਿ ਗਏ ਜੀ 1500 ਕਰੋੜ ਰੁਪਇਆ ਹਿਮਾਚਲ ਨੂੰ ਤੇ 1600 ਕਰੋੜ ਰੁਪਇਆ ਪੰਜਾਬ ਨੂੰ ਤੇ 1200 ਕਰੋੜ ਰੁਪਇਆ ਉੱਤਰਾਖੰਡ ਨੂੰ। ਮੈਂ ਉਧਰ ਵੀ ਕਿਹਾ ਸੀ, ਮੈਂ ਅੱਜ ਵੀ ਕਿਹਾ ਸੀਗਾ ਵੀ 1500 ਕਰੋੜ ਰੁਪਇਆ ਜਿਹੜਾ ਹਿਮਾਚਲ ਵਾਸਤੇ ਬਹੁਤ ਥੋੜਾ, ਕਿ ਹਿਮਾਚਲ ਦਾ ਨੁਕਸਾਨ ਬਹੁਤ ਹੋਇਆ। ਉੱਤਰਾਖੰਡ ਨੂੰ 1200 ਕਰੋੜ ਰੁਪਇਆ ਬਹੁਤ ਥੋੜਾ, ਵੀ ਉਸ ਨੁਕਸਾਨ ਉੱਥੇ ਵੀ ਬਹੁਤ ਹੋਇਆ ਤੇ ਨੁਕਸਾਨ ਪੰਜਾਬ 'ਚ ਵੀ ਘੱਟ ਨਹੀਂ ਹੋਇਆ। ਪ੍ਰਧਾਨ ਮੰਤਰੀ ਸਾਹਿਬ ਤੇ 1600 ਕਰੋੜ ਰੁਪਇਆ ਅਨਾਉਂਸ ਕਰਕੇ ਤੇ ਰੌਲਾ ਪੈ ਗਿਆ, ਸਿਰਫ 1600 ਕਰੋੜ ਰੁਪਇਆ, ਸਿਰਫ 1600 ਕਰੋੜ ਰੁਪਇਆ। ਅਗਲੇ ਦਿਨ ਜਦੋਂ Bhagwant mann ਹੋਰੀ ਦਾਖਲ ਹੁੰਦੇ ਨੇ ਹਸਪੀਟਲ ਤੇ ਉਹਨਾਂ ਦਾ ਹਾਲਚਾਲ ਪੁੱਛਣ ਵਾਸਤੇ ਪੰਜਾਬ ਦੇ ਗਵਰਨਰ ਜਾਂਦੇ ਨੇ ਉੱਥੇ। ਉਹ ਉੱਥੋਂ ਨਿਕਲਦੇ ਤੇ ਕਹਿੰਦੇ ਜੀ ਸਭ ਠੀਕ ਠਾਕ ਆ, ਚੜ੍ਹਦੀ ਕਲਾ ਦੇ ਮੁੱਖ ਮੰਤਰੀ ਸਾਹਿਬ ਕੋਈ ਨਹੀਂ, ਇੱਕ ਅੱਧੇ ਦਿਨ ਤੱਕ ਆਪਣੇ ਘਰ ਆ ਜਾਣਗੇ। ਉੱਥੇ ਗਵਰਨਰ ਸਾਹਿਬ ਨੇ ਅਫੀਸ਼ੀਅਲ ਤੌਰ ਤੇ ਕਹਿ ਦਿੱਤਾ ਸੀ ਵੀ ਇਹ ਟੋਕਨ ਮਨੀ ਹੈ, ਇਹ ਇੰਟਰਮ ਰਿਲੀਫ ਆ, ਮੇਨ ਜਿਹੜੀ ਆ ਤੁਹਾਨੂੰ ਬਾਅਦ ਵਿੱਚ ਪੈਕੇਜ ਮਿਲੇਗਾ। ਪੰਜਾਬ ਸਰਕਾਰ 20,000 ਕਰੋੜ ਦਾ ਮੰਗਦੀ ਹੈ ਤੇ ਸਾਡਾ ਚੀਫ ਸੈਕਟਰੀ 13,299 ਕਰੋੜ ਦਾ ਮੰਗਦਾ। ਇਹ ਵੀ ਨਹੀਂ ਪਤਾ ਵੀ ਹੁਣ ਮੰਤਰੀ ਸਹੀ ਕਹਿ ਰਿਹਾ ਕਿ ਚੀਫ ਸੈਕਟਰੀ ਸਹੀ ਕਹਿ ਰਿਹਾ। ਚੀਫ ਸੈਕਟਰੀ ਮੁੱਖ ਜਿਹੜਾ ਹੁੰਦਾ ਮੁੱਖ ਮੰਤਰੀ, ਉਹਦੀਆਂ ਅੱਖਾਂ ਵੀ ਹੁੰਦੀ ਆ, ਕੰਨ ਵੀ ਹੁੰਦਾ ਤੇ ਮੂੰਹ ਵੀ ਹੁੰਦਾ। ਚੀਫ ਸੈਕਟਰੀ ਨੇ ਜਿਹੜੀ ਗਾਈਡੈਂਸ ਦੇਣੀ ਹੈ, ਜੋ ਜਾਣਕਾਰੀ ਦੇਣੀ, ਉਹਦੇ ਬਿਹਾਫ ਤੇ ਮੁੱਖ ਮੰਤਰੀ ਨੇ ਬੋਲਣਾ।
ਹੁਣ ਹੋਇਆ ਹੈ ਵੀ ਤਾਂ ਦੋ ਟੀਮਾਂ ਭੇਜੀਆਂ ਸੀਗੀਆਂ ਪੰਜਾਬ ਦੇ ਵਿੱਚ ਸਰਵੇ ਵਾਸਤੇ ਕੇਂਦਰ ਨੇ। ਉਹਨਾਂ ਟੀਮਾਂ ਜਾ ਕੇ ਕਹਿਤਾ ਵੀ ਪੰਜਾਬ 'ਚ ਬਹੁਤ ਨੁਕਸਾਨ ਹੋਇਆ, ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ, ਇਸ ਕਰਕੇ ਪੰਜਾਬ ਨੂੰ ਵਿਸ਼ੇਸ਼ ਪੈਕੇਜ ਚਾਹੀਦਾ। ਤੇ ਉਹਦੇ ਕਹਿ ਉਹਨਾਂ ਨੇ ਐਲਾਨ ਕਰਤਾ ਵੀ ਪੰਜਾਬ ਗੰਭੀਰ ਆਫਤ ਦਾ ਜਿਹੜਾ ਵਾ ਉਹ ਸ਼ਿਕਾਰ ਹੋਇਆ ਵਾ, ਇਸ ਕਰਕੇ 540 ਕਰੋੜ ਰੁਪਏ ਇਹਨਾਂ ਨੂੰ ਹੁਣੇ ਦਿੱਤੇ ਜਾਂਦੇ, ਬਾਕੀ ਫਿਰ ਦਿਆਂਗੇ ਅਸੀਂ। ਹੁਣ ਵੱਡਾ ਪੈਕੇਜ ਕੀ ਦਿੰਦੇ ਆ ਕਿ ਇੱਥੇ ਗੱਲ ਮੁੱਕ ਜਾਂਦੀ ਇਹ ਨਹੀਂ ਪਤਾ। ਲੇਕਿਨ ਉਹਨਾਂ ਨੇ
ਇਸ ਸੰਦਰਭ ਦੇ ਵਿੱਚ ਮੇਰੇ ਖਿਆਲ ਹੁਣ ਮੀਟਿੰਗ ਵੀ, ਭੱਟ ਸਾਹਿਬ, ਮੀਟਿੰਗਾਂ ਵੀ ਹੋਣਗੀਆਂ, ਫੇਰ ਕੋਈ ਅੱਗੇ ਗੱਲ ਤੁਰੂਗੀ ਜਾਂ ਕਿੱਦਾਂ?
ਨਹੀਂ, ਮੀਟਿੰਗਾਂ ਦੀ ਕਾਹਦੀ ਲੋੜ ਇਹਦੇ 'ਚ ਹੈਗੀ? ਇਹਦੇ ਤੇ ਵੇਖੋ ਚੀਫ ਸੈਕਟਰੀ ਆਪਣਾ ਆਨਲਾਈਨ ਸਭ ਪਾਏਗਾ ਵੀ ਸਾਨੂੰ ਆਹ ਕੁਝ ਚਾਹੀਦਾ, ਉਹਦੇ ਵਿੱਚ ਹਿਸਾਬ ਨਾਲ ਆਪਣਾ ਲਾ ਲੈਣਗੇ ਕਿੰਨਾ ਚਾਹੀਦਾ ਕਿੰਨਾ ਨਹੀਂ ਚਾਹੀਦਾ, ਦੇ ਦੇਣਗੇ, ਕੋਈ ਗੱਲ ਨਹੀਂ। ਲੇਕਿਨ ਜਿਹੜਾ ਇਹਨਾਂ ਨੇ ਇਸੇ ਵਾਸਤੇ ਹੀ ਹੜ੍ਹਾਂ ਦੇ ਕਰਕੇ ਜਿਹੜਾ ਇੱਕ ਬੁਲਾਇਆ 26 ਤੋਂ ਲੈ ਕੇ 29 ਤੱਕ ਬਕਾਇਦਾ ਤੌਰ ਤੇ ਇਹਨਾਂ ਬੁਲਾਇਆ, ਲੇਕਿਨ ਇਹਨਾਂ ਦਿਨਾਂ 4 ਦਿਨਾਂ ਸਿਰਫ 1.5 ਦਿਨ ਕੰਮ ਹੋਏਗਾ, ਸਿਰਫ 1.5 ਦਿਨ।
ਹਾਂਜੀ,
26 ਨੂੰ ਬੁਲਾਇਆ ਗਿਆ ਸ਼ੁੱਕਰਵਾਰ ਆ, 27 ਨੂੰ ਸ਼ਨੀਵਾਰ ਆ, 28 ਨੂੰ ਐਤਵਾਰ ਆ, ਇਹ ਦੋ ਛੁੱਟੀਆਂ ਆ ਗਈਆਂ ਤੇ 29 ਆ ਗਈ, 29 ਤੋਂ ਅੱਧਾ ਦਿਨ ਕੰਮ ਹੋਏਗਾ ਤੇ ਬਾਕੀ ਛੁੱਟੀ ਜਾਓ ਘਰੇ ਘਰੇ, ਅੱਧੀ ਛੁੱਟੀ ਸਾਰੀ ਤੇ ਮੀਆਂ ਮੱਖੀ ਮਾਰੀ। ਉਹਦੇ ਵਿੱਚ ਮੈਂ ਸੋਚਦਾ ਲੋਕਾਂ ਦੀ ਅੱਖਾਂ 'ਚ ਘੱਟਾ ਕਿਉਂ ਪਾਉਂਦੇ ਤੁਸੀਂ? ਹਰ ਗੱਲ ਦੇ ਉੱਤੇ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼, ਲੋਕ ਬੜੇ ਸਿਆਣੇ ਨੇ। ਤੁਸੀਂ 4 ਦਿਨ ਦਾ ਸੈਸ਼ਨ ਕਿਹਾ ਤੇ ਨਿਕਲੇ ਵਿੱਚੋਂ 1.5 ਦਿਨ ਸਿਰਫ, ਲੇਕਿਨ ਫਿਰ ਵੀ ਠੀਕ ਆ। ਇਹਦੇ ਵਿੱਚ ਸੈਸ਼ਨ ਦੇ ਵਿੱਚ ਵੇਖੋ ਵਿਰੋਧੀ ਧਿਰ ਦੀ ਭੂਮਿਕਾ ਕੀ ਰਹਿੰਦੀ ਹੈ ਕਿ ਉਹਨਾਂ ਤੇ ਦੂਸ਼ਣਬਾਜ਼ੀ ਲਾ ਕੇ ਤੁਸੀਂ ਆਪਣੀ ਫਲਾਣੇ ਵੇਲੇ ਆਹ ਨਹੀਂ ਕੀਤਾ, ਢਿੰਗੜੇ ਵੇਲੇ ਆਹ ਨਹੀਂ ਕੀਤਾ, ਪਿੱਛੇ ਭੁੱਲ ਜਾਓ ਯਾਰ, ਜੇ ਕਿਤੇ ਨਹੀਂ ਕੀਤਾ ਤੇ ਕਿੱਥੇ ਬੈਠੇ ਨੇ ਅੱਜ।
ਹਾਂ, ਇਹ ਭੱਟ ਸਾਹਿਬ ਬਿਲਕੁਲ ਤੁਸੀਂ ਦਰੁਸਤ ਕਹਿ ਰਹੇ ਹੋ। ਡੇਢ ਦਿਨ ਚ ਇਹ ਲੜਦੇ ਹੀ ਨਾ ਰਹਿ ਜਾਣ ਕਿਤੇ, ਜਿਵੇਂ ਕਰਦੇ ਹੁੰਦੇ ਆ।
ਜੀ ਜੀ ਜੀ, ਇਹਨਾਂ ਨੇ ਲੜਾਈ ਵਿੱਚ ਨਿਬੇੜ ਦੇਣਾ, ਉਹ ਹੋਣਾ ਆਣਾ ਕੱਖ ਨਹੀਂ। ਉੱਥੇ ਇੱਕ ਰਿਪੋਰਟ ਤਿਆਰ ਕਰਨਗੇ, ਕੇਂਦਰ ਨੂੰ ਭੇਜ ਦੇਣਗੇ, ਕੱਲਾ ਅੱਲਾ ਖੈਰ ਛੱਲਾ, ਜਾਓ ਐਸ਼ ਕਰੋ ਤੁਸੀਂ, ਕੋਈ ਗੱਲ ਹੀ ਨਹੀਂ ਹੈਗੀ।
ਨਹੀਂ, ਉੱਥੇ ਭੱਟ ਸਾਹਿਬ ਇਹਨਾਂ ਮੁੱਦਿਆਂ ਤੇ ਚਰਚਾ ਹੋਏਗੀ ਨਾ, ਜਿਹਦਾ ਖੇਤ ਉਹਦੀ ਰੇਤ, ਤੇ ਨਾਲ ਜਿਹੜਾ ਮੁਆਵਜ਼ੇ ਦੀ ਰਕਮ ਵਧਾਈ ਗਈ ਆ ਜਾਂ ਹੋਰ ਜਿਹੜੀਆਂ ਸਹੂਲਤਾਂ ਦੇਣੀਆਂ ਚਾਹੁੰਦੇ ਆ ਮਾਨ ਸਾਹਿਬ ਆਪਣੇ ਵੱਲੋਂ।
ਉਹ ਤੇ ਪ੍ਰਵਾਨਗੀ ਵੇਖੋ ਵੈਸੇ ਹੀ ਮਿਲ ਜਾਣੀ ਕਿਉਂਕਿ ਉਹ ਕੈਬਨਿਟ 'ਚ ਪਾਸ ਕਰ ਚੁੱਕੇ ਨੇ ਜੀ। ਇਹ ਗੱਲਾਂ ਕੈਬਨਿਟ 'ਚ ਪਾਸ ਕਰਦੇ, ਸਿਰਫ ਜਿਹੜੀ ਮੋਹਰ ਹੀ ਲੱਗਣੀ ਉੱਥੇ ਬਕਾਇਦਾ ਤੌਰ ਤੇ ਹਾਊਸ ਦੀ, ਹੋਰ ਇਹਦੇ ਵਿੱਚ ਕੁਝ ਨਹੀਂ ਹੋਣਾ ਉਹਦੇ 'ਚ। ਲੇਕਿਨ ਜਿਹੜੀ ਪੈਕੇਜ ਦੀ ਗੱਲ ਕਰਨੀ ਆ ਉਹਦੇ ਵਿੱਚ ਕੀਤਾ ਜਾਵੇ ਕਿੰਨਾ ਪੈਕੇਜ ਚਾਹੀਦਾ, ਕਿਵੇਂ ਚਾਹੀਦਾ, ਕਿੱਥੋਂ ਆਉਣਾ, ਕਿਵੇਂ ਕੀਤਾ ਜਾਵੇ, ਇਹ ਉੱਥੇ ਡਿਸਕਸ ਜ਼ਰੂਰ ਹੋਊ। ਕਾਂਗਰਸੀ ਆਪਣੇ ਤਰੀਕੇ ਨਾਲ ਕੋਈ ਤਜਰਬੇ ਉਹਨਾਂ ਦੇ ਬੜੇ ਨੇ ਕਿ ਕਿਵੇਂ ਠੱਗੀ ਸ਼ੱਗੀ ਮਾਰਨੀ ਹੈ, ਉਹ ਦੱਸਣਗੇ ਤਜਰਬੇ ਆਪਣੇ, ਉਹਨਾਂ ਨੂੰ ਭੇਜ ਦਿੰਦੇ ਇੰਜ ਕਰੋ। ਲੇਕਿਨ ਜਿਹੜਾ ਇਹਨਾਂ ਨੇ ਇੱਕ ਹੋਰ ਚੜ੍ਹਦੀ ਕਲਾ ਕੰਮ ਸ਼ੁਰੂ ਕੀਤਾ ਵਾ, ਉਹ ਚੜ੍ਹਦੀ ਕਲਾ ਵੀ ਚੜ੍ਹਦੀ ਕਲਾ ਲੱਗਦਾ ਮੈਨੂੰ, ਉਹ ਢਹਿੰਦੀ ਕਲਾ ਲੱਗਦਾ।
ਪਰ ਮੈਂ ਸੁਣਦਾ ਪਿਆ ਸੀ ਕਹਿੰਦੇ ਵੀ ਚੜ੍ਹਦੀ ਕਲਾ ਜਿਹੜਾ, ਚਲੋ ਮਿਸ਼ਨ ਚੜ੍ਹਦੀ ਕਲਾ ਉਹ ਇਹਨਾਂ ਨੇ ਆਪਣੇ ਪੰਜਾਬ ਦੇ ਸੂਬੇ ਵਾਸਤੇ ਕੀਤਾ, ਕਹਿੰਦੇ ਵੈਸੇ ਹੰਗਾਰਾ ਮਿਲ ਰਿਹਾ ਜੀ।
ਮੈਂ ਮੰਨਦਾ, ਮੈਂ ਕਦੋਂ ਨਹੀਂ। ਹੰਗਾਰਾ ਇਹਨਾਂ ਨੂੰ ਪੰਜਾਬ 'ਚ ਮਿਲੇਗਾ ਵਪਾਰੀਆਂ ਕੋਲੋਂ, ਇੰਡਸਟਰੀਲਿਸਟਾਂ ਕੋਲੋਂ, ਆੜ੍ਹਤੀਆਂ ਕੋਲੋਂ, ਉਹਨਾਂ ਕੋਲ ਲੈ ਲੈਣਗੇ ਧੱਕੇ ਨਾਲ ਪੈਸੇ। ਲੇਕਿਨ ਇਹ ਗੱਲ ਮੇਰੀ ਨੋਟ ਕਰ ਲਓ, ਇਹ ਉਸੇ ਪੈਟਰਨ ਤੇ ਹੀ ਹੈ ਜਿਹੜਾ ਇੱਕ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਰਿਲੀਫ ਫੰਡ ਬਣਾਇਆ ਸੀਗਾ। ਜਦੋਂ ਪੁੱਛਿਆ ਗਿਆ ਸੀ ਇਹਨਾਂ ਨੂੰ ਬਕਾਇਦਾ ਤੌਰ ਤੇ ਆਰਟੀਆਈ ਤਹਿਤ ਵੀ ਇਹਦੇ ਬਾਰੇ ਦੱਸੋ ਕਿੰਨੇ ਪੈਸੇ ਆਏ ਤੇ ਕਿੰਨੇ ਤੁਸੀਂ ਖਰਚ ਕਰ ਰਹੇ ਹੋ, ਤਾਂ ਉਹਨਾਂ ਕੋਲ ਜਵਾਬ ਦਿੱਤਾ ਸੀ ਇਹ ਪ੍ਰਾਈਵੇਟ ਫੰਡ। ਉਹ ਫੰਡ ਉਹਨਾਂ ਬਕਾਇਦਾ ਤੌਰ ਤੇ ਇਲੈਕਸ਼ਨ ਦੇ ਪਿੱਛੇ ਵੀ ਵਰਤਿਆ ਤੇ ਅਗਾਂਹ ਵੀ ਵਰਤਣਾ। ਤੇ ਉਸੇ ਪੈਟਰਨ ਤੇ ਇਹ ਫੰਡ ਆ, ਇਹ ਵੀ ਪ੍ਰਾਈਵੇਟ ਫੰਡ ਆ। ਇਹਦੇ ਰੰਗਲਾ,
ਫੇਰ ਤੇ ਭੱਟੀ ਸਾਹਿਬ ਇੱਥੇ ਉਹ ਗੱਲ ਹੋ ਗਈ ਵੀ ਆਪ ਦਾ ਮੈਂ ਅਫਸਰ ਲੱਭ ਲਿਆ।
ਹਾਂ ਬਿਲਕੁਲ, ਆਪ ਦਾ ਮੈਂ ਅਫਸਰ ਲੱਭ ਲਿਆ, ਉਹਦੇ ਵਿੱਚ ਜਾਊਗਾ। ਇਹ ਚੜ੍ਹਦੀ ਕਲਾ ਜਿਹੜਾ ਮਿਸ਼ਨ, ਉਹਦੇ ਨਾਲ ਇਹਨਾਂ ਰੰਗਲਾ ਪੰਜਾਬ ਦੇ ਖਾਤੇ 'ਚ ਪੈਸੇ ਜਾਣੇ ਤੇ ਰੰਗਲਾ ਪੰਜਾਬ ਮੁੜ ਕੇ ਪੰਜਾਬ ਸਰਕਾਰ ਨੂੰ ਦਿਓ, ਕਿੰਨੇ ਦਿੰਦਾ ਕਿੰਨੇ ਦਿੰਦਾ, ਕਹਿੰਦੇ ਸਾਨੂੰ 1000 ਬੰਦੇ ਦੇ ਪੈਸੇ ਭੇਜਤੇ ਜੀ। ਚਲੋ ਮੈਂ ਤੇ ਕਹਿੰਦਾ ਵੀ ਜੇ
ਅੱਛਾ, ਇੱਕ ਭੱਟੀ ਸਾਹਿਬ ਤੁਸੀਂ ਉਹ ਲੈਟਰ ਦੇਖੀ, ਇੱਕ ਲੈਟਰ ਵੀ ਵਾਇਰਲ ਹੋ ਰਹੀ, ਪੰਚਾਇਤਾਂ ਕੋਲ ਵੀ ਪੈਸੇ ਮੰਗੇ ਇਹਨਾਂ ਨੇ।
ਨਹੀਂ, ਚਲੋ ਉਹ ਤੇ 2 ਇਹਨਾਂ 5% ਮੰਗਿਆ ਵੀ 2-2 ਕਰੋੜ ਰੁਪਈਆ ਸਾਨੂੰ ਜਿਹੜਾ ਉਹ 30 ਕਰੋੜ ਰੁਪਈਆ ਲੈਣਾ ਇਹਨਾਂ ਉਹਨਾਂ ਕੋਲੋਂ, 688 ਕਰੋੜ ਰੁਪਈਆ ਉਹਨਾਂ ਦੇ ਕੋਲੇ ਪਿਆ ਤੇ 5% ਮੰਗਿਆ ਇਹਨਾਂ ਨੇ, 31 ਕਿ 32 ਕਰੋੜ ਰੁਪਈਆ ਬਣਦਾ ਉਹ ਲੈਣਾ ਇਹਨਾਂ ਉਹਨਾਂ ਕੋਲੋਂ। ਉਹ ਮੰਗ ਲਿਆ, ਕੋਈ ਗੱਲ ਨਹੀਂ, ਲੈ ਲੈਣ ਪੰਚਾਇਤਾਂ ਦੇ ਕੋਲੇ। ਪੰਚਾਇਤਾਂ ਦੇ ਕੋਲੇ ਆਮਦਨ ਕਿਹੜੀ, ਆਪਣੀ ਕੋਈ ਜ਼ਮੀਨ ਹੁੰਦੀ ਉਹਦੀ ਆਮਦਨ ਦੀ, ਕੋਈ ਦਰਖਤ ਹੁੰਦੇ ਉਹ ਵਿੱਚ ਹੁੰਦੇ, ਜਾਂ ਬਕਾਇਦਾ ਤੌਰ ਤੇ ਕੋਈ ਪੰਚਾਇਤੀ ਜ਼ਮੀਨ ਕਿਤੇ ਸਕੀਮ ਚ ਆ ਗਈ ਆ ਉੱਥੋਂ ਪੈਸੇ ਮਿਲੇ ਹੁੰਦੇ, ਉਹ ਪੈਸੇ ਸੀ 688 ਕਰੋੜ, ਜਿਹਦੇ ਵਿੱਚੋਂ 31-32 ਕਰੋੜ ਰੁਪਈਆ ਸਰਕਾਰ ਨੇ ਲੈਣਾ ਵੀ ਅਸੀਂ ਡਿਵੈਲਪਮੈਂਟ ਵਾਸਤੇ ਖਰਚ ਕਰਨਾ। ਉਹ ਡਿਵੈਲਪਮੈਂਟ ਵਾਸਤੇ ਖਰਚ ਕਰਦੇ ਕਰਨੀ ਇਹ ਨਹੀਂ ਪਤਾ। ਲੇਕਿਨ ਪ੍ਰਧਾਨ ਮੰਤਰੀ ਮੋਦੀ ਤਰ੍ਹਾਂ ਇਹਨਾਂ ਨੇ ਚੜ੍ਹਦੀ ਕਲਾ ਮਿਸ਼ਨ ਜ਼ਰੂਰ ਸਥਾਪਿਤ ਕਰਦਾ ਆਪਣਾ, ਲੇਕਿਨ ਮੈਨੂੰ ਨਹੀਂ ਪਤਾ ਵੀ ਉਹ ਪੰਜਾਬ ਦੇ ਲੋਕਾਂ ਲਈ ਖਰਚ ਹੋਊਗਾ ਜਾਂ ਪੰਜਾਬ ਦੇ ਲੋਕਾਂ ਲਈ ਬਣਾਇਆ ਜਾ ਰਿਹਾ। ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।